ਦਿੰ ਤੋਂ ਹੀ ਹਿੰਦੁਸਤਾਨ ਨੂੰ ਜ਼ੁਲਮ ਦੇ ਕਾਲੇ ਬੱਦਲਾਂ ਨੇ ਘੇਰ ਲਿਆ ਔਰੰਗਜ਼ੇਬ ਦੀ ਸੋਚ ਬੜੀ ਸਪਸ਼ਟ ਸੀ ਇੱਕ ਰਾਜ ਇੱਕ ਧਰਮ ਉਸ ਨੇ ਇਰਾਦਾ ਕਰ ਲਿਆ ਸੀ ਕਿ ਭਾਰਤ ਦੇ ਸਾਰੇ ਗੈਰ ਮੁਸਲਮਾਨਾਂ ਨੂੰ ਮੁਸਲਮਾਨ ਬਣਾਉਣਾ ਹੈ ਇਸ ਆਸ਼ੇ ਨਾਲ ਹੁਕਮ ਜਾਰੀ ਹੋਇਆ ਕਿ ਫੌਜ ਵਿੱਚ ਹੁਣ ਇੱਕ ਸਿਰਫ ਮੁਸਲਮਾਨ ਹੀ ਰਹਿ ਸਕਣਗੇ ਗੈਰ ਮੁਸਲਮਾਨ ਸਿਪਾਹੀ ਜੋ ਆਪਣੀ ਜਾਨ ਦੇ ਕੇ ਵੀ ਹਕੂਮਤ ਦੀ ਸੁਰੱਖਿਆ ਲਈ ਤਾਇਨਾਤ ਸਨ ਉਹਨਾਂ ਅੱਗੇ ਮੁਸ਼ਕਲ ਚੋਣ ਸੀ ਧਰਮ ਛੱਡ ਦੇ ਕੇ ਰੋਜ਼ਗਾਰ ਹੁਕਮਾਂ ਦੀ ਲੜੀ ਇੱਥੇ ਰੁਕੀ ਵੀ ਨਹੀਂ ਸੀ ਜ਼ਿਮੀਦਾਰ ਨੰਬਰਦਾਰ ਅਤੇ ਸਰਕਾਰੀ ਅਧਿਕਾਰੀ ਸਬਨਾ ਲਈ ਮੁਸਲਮਾਨ ਹੋਣਾ ਲਾਜ਼ਮੀ ਕਰ ਦਿੱਤਾ ਗਿਆ ਸੀ ਇੱਜ਼ਤ ਤੇ ਅਹੁਦੇ ਦੀ ਚਮਕ ਬਚਾਉਣ ਲਈ ਲੋਕਾਂ ਉੱਤੇ ਧਰਮ ਬਦਲਣ ਦਾ ਦਬਾਅ ਬਣਾਇਆ ਗਿਆ ਉਸੇ ਸਮੇਂ ਵਪਾਰ ਮੁੱਖ ਤੌਰ ਤੇ ਹਿੰਦੂਆਂ ਦੇ ਹੱਥ ਵਿੱਚ ਸੀ ਔਰੰਗਜ਼ੇਬ ਨੇ ਉਹਨਾਂ ਉੱਤੇ ਟੈਕਸ ਵਧਾ ਦਿੱਤੇ ਨਵੇਂ ਟੈਕਸ ਵੀ ਲਾ ਦਿੱਤੇ ਦੂਜੇ ਪਾਸੇ ਮੁਸਲਮਾਨ ਵਪਾਰੀਆਂ ਦੇ ਟੈਕਸ ਅੱਧੇ ਕਰ ਦਿੱਤੇ ਗਏ ਅਤੇ ਕੁਝ ਸਮੇਂ ਵਿੱਚ ਲਗਭਗ ਖਤਮ ਵੀ ਕਰ ਦਿੱਤੇ ਗਏ ਇਸ ਅਨਿਆਪਰੀ ਨੀਤੀ ਨੇ ਹਿੰਦੂ ਵਪਾਰੀਆਂ ਨੂੰ ਬਹੁਤ ਦੁਖੀ ਕੀਤਾ ਇਨਾਇਤ ਉਲਾ ਖਾਨ ਬੂੜੀਆਂ ਇਲਾਕੇ ਦੀ ਨਾਨਕ ਨਾਮ ਲੇਵਾ ਲਖਾਂ ਦੀ ਧਰਮਸ਼ਾਲਾ ਨੂੰ ਢਾਉਣ ਦਾ ਹਾਲ ਲਿਖਦਾ ਹੈ ਜੋ ਬਾਦਸ਼ਾਹ ਦੇ 1669 ਈਸਵੀ ਦੇ ਹੁਕਮ ਮੁਤਾਬਕ ਹਿੰਦੂਆਂ ਦੇ ਮੰਦਰ ਅਤੇ ਪਾਟਸ਼ਾਲਾ ਢਾਉਣ ਬਾਰੇ ਵੀ ਸੀ ਬੂੜੀਆਂ ਪਰਗਨਾ ਖਿਦਰਾਬਾਦ ਸਰਕਾਰ ਸਰਹਿੰਦ ਦਾ ਹਾਲ ਇਸ ਤਰ੍ਹਾਂ ਲਿਖ ਕੇ ਬਾਦਸ਼ਾਹ ਨੂੰ ਭੇਜਿਆ ਗਿਆ ਬਾਦਸ਼ਾਹ ਦੇ ਹੁਕਮ ਅਨੁਸਾਰ ਕਾਜ਼ੀ ਨੇ ਬੂੜੀਆਂ ਦੀ ਧਰਮਸ਼ਾਲਾ ਢਾ ਕੇ ਮਸਜਿਦ ਬਣਾ ਦਿੱਤੀ ਅਤੇ ਉੱਥੇ ਦਰਵੇਸ਼ ਸૈયਦ ਜ਼ਫਰ ਨਾਮ ਦੇ ਬੰਦੇ ਨੂੰ ਨਮਾਜ਼ ਪੜਨ ਲਈ ਬਤਾਰ ਮਜ਼ਾਰ ਨਿਯੁਕਤ ਕਰ ਦਿੱਤਾ ਨਾਨਕ ਨਾਮ ਲੈਵਾ ਸੰਗਤ ਦੇ ਇੱਕ ਟੋਲੇ ਨੇ ਮਸਜਿਦ ਤੇ ਹਮਲਾ ਕਰ ਦਿੱਤਾ ਅਤੇ ਦਰਵੇਸ਼ ਨੂੰ ਮਾਰ ਦਿੱਤਾ ਜਦੋਂ ਉਸ ਦੇ ਮਾਰਨ ਵਾਲਿਆਂ ਦਾ ਪਤਾ ਕੀਤਾ ਗਿਆ ਤਾਂ ਉਹਨਾਂ ਨੇ ਮਜ਼ਾਰ ਨੂੰ ਮਾਰਨਾ ਕਬੂਲ ਕਰ ਲਿਆ ਅਤੇ ਉਹਨਾਂ ਦਾ ਕਬੂਲਨਾਮਾ ਬਾਦਸ਼ਾਹ ਨੂੰ ਭੇਜ ਦਿੱਤਾ ਗਿਆ ਇਸ ਘਟਨਾ ਨੇ ਸਾਫ਼ ਕਰ ਦਿੱਤਾ ਕਿ ਹੁਣ ਲੋਕ ਚੁੱਪ ਨਹੀਂ ਰਹਿਣਗੇ ਗੁਰੂ ਜੀ ਵੱਲੋਂ 1673 ਈਸਵੀ ਵਿੱਚ ਮਾਲਵਾ ਦੀ ਦੂਸਰੀ ਪ੍ਰਚਾਰ ਯਾਤਰਾ ਕੀਤੀ ਜਾ ਰਹੀ ਸੀ ਜਿਸ ਦੌਰਾਨ ਧਾਰਮਿਕ ਜ਼ਬਰ ਜ਼ੁਲਮ ਦੀ ਕਬਰਾਂ ਹਟ ਕਰ ਕਰਕੇ ਦੂਰੋਂ ਦੂਰੋਂ ਸਿੱਖ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਆਉਂਦੇ ਅਤੇ ਕਈ ਵਾਰ ਸ਼ਰਧਾਲੂਆਂ ਦੀ ਭੀੜ ਹਜ਼ਾਰਾਂ ਵਿੱਚ ਵੀ ਪੁੱਜੀ ਜਾਂਦੀ। ਔਰੰਗਜ਼ੇਬ ਦੇ ਖੁਫੀਆ ਖਬਰ ਨਵੀਸ ਬਾਦਸ਼ਾਹ ਤੱਕ ਇਹਨਾਂ ਲੋਕਾਂ ਦੇ ਮਿਲਣ ਨੂੰ ਔਰੰਗਜ਼ੇਬ ਵਿਰੁੱਧ ਬਗਾਵਤ ਦੀ ਤਿਆਰੀ ਵਜੋਂ ਪੇਸ਼ ਕਰਦੇ ਸਨ। ਤੇ ਇਹ ਨਹੀਂ ਆਖਦੇ ਸਨ ਕਿ ਹਿੰਦੂ ਸਿੱਖ ਗੁਰੂ ਸਾਹਿਬ ਨੂੰ ਸੱਚਾ ਪਾਤਸ਼ਾਹ ਆਖ ਕੇ ਮੁਖਾਤਿਬ ਹੁੰਦੇ ਸਨ ਔਰੰਗਜ਼ੇਬ ਦੇ ਜਿਵੇਂ ਜਿਵੇਂ ਜ਼ੁਲਮ ਵਧੇ ਸਨ ਲੋਕਾਂ ਦੇ ਧੀਰਜ ਦਾ ਬੰਦ ਟੁੱਟਣ ਲੱਗਾ ਸੀ ਕਿਤੇ ਬਗਾਵਤ ਦੀਆਂ ਲਹਿਰਾਂ ਉੱਠਣ ਲੱਗੀਆਂ ਕਿਤੇ ਰੋਸ ਦੀਆਂ ਚਿੰਗਾਰੀਆਂ ਅੱਗ ਬਣਨ ਲੱਗੀਆਂ ਗੈਰ ਮੁਸਲਮਾਨ ਦੀ ਹੀ ਨਹੀਂ ਬਹੁਤ ਸਾਰੇ ਸੱਚੇ ਤੇ ਇਨਸਾਫ ਪਸੰਦ ਮੁਸਲਮਾਨ ਅਧਿਕਾਰੀ ਵੀ ਇਹ ਸਭ ਦੇਖ ਕੇ ਦੁਖੀ ਸਨ ਸਾਰੇ ਮੁਗਲ ਸਮਰਾਜ ਵਿੱਚ ਹੱਲਾ ਗੁੱਲਾ ਮੱਚ ਗਿਆ ਪਰ ਸਭ ਤੋਂ ਵੱਡਾ ਵਿਰੋਧ ਸਿੱਖਾਂ ਵੱਲੋਂ ਹੋਇਆ ਉਹ ਹੁਣ ਅਨਿਆਂ ਦੇ ਖਿਲਾਫ ਡਿੱਗ ਖੜੇ ਹੋ ਗਏ ਇਹ ਉਹੀ ਵਿਰੋਧ ਸੀ ਜਿਸ ਨਾਲ ਮੁਗਲ ਸਮਰਾਜ ਦਾ ਪਤਨ ਸ਼ੁਰੂ ਹੋ ਗਿਆ ਇਤਿਹਾਸ ਗਵਾਹ ਹੈ ਜਦੋਂ ਲੋਕ ਇਕੱਠੇ ਹੋ ਕੇ ਸੱਚ ਦੇ ਰਾਹ ਤੇ ਖੜਦੇ ਹਨ ਤਾਂ ਸਭ ਤੋਂ ਵੱਡੀ ਬਾਦਸ਼ਾਹੀ ਵੀ ਡਿੱਗ ਜਾਂਦੀ ਹੈ ਧੰਨਵਾਦ